ਹੁਣ ਜਿਹੜੀ ਕਿ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਬਈ PM ਮੋਦੀ ਨੇ ਬਹੁਤ ਵੱਡਾ ਐਲਾਨ ਕਰਤਾ ਪੰਜਾਬ ਦੇ ਲਈ। ਕੀ ਕੀ ਗੱਲਾਂ ਕੀਤੀਆਂ ਗਈਆਂ, ਆਪਾਂ ਉਹ ਵੀ ਕਰਦੇ ਹਾਂ ਤੁਹਾਡੇ ਨਾਲ ਸਾਂਝੀਆਂ। ਜਿਹੜਾ ਕਿ ਪੰਜਾਬ ਦੇ ਜਿਹੜੇ ਹੜ੍ਹ ਪੀੜਤ ਲੋਕ ਆ, ਜਿਨ੍ਹਾਂ ਦੀਆਂ ਮੌਤਾਂ ਹੋ ਗਈਆਂ, ਤਾਂ ਜਿਹਦੇ ਵਿੱਚ ਬਈ ਉਹਨਾਂ ਨੂੰ ਦੋ ਲੱਖ ਰੁਪਈਆ ਦਿੱਤਾ ਜਾਊ, ਜਿਹੜੇ ਕੋਈ ਜ਼ਖਮੀ ਹੋ ਗਏ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਈਆ ਦਿੱਤਾ ਜਾਊਗਾ। ਸੋਲਾਂ ਕਰੋੜ ਰੁਪਈਆ ਪੰਜਾਬ 'ਚ ਵੰਡਣ ਦਾ ਐਲਾਨ ਕੀਤਾ। ਤੇ ਇੱਕ ਪਾਸੇ ਮਨਕੀਰਤ ਔਲਖ, ਜਿਹਨੇ ਕਿ ਪੰਜ ਕਰੋੜ ਰੁਪਈਆ ਇਕੱਲੇ ਨੇ ਬਈ ਕਿਹਾ ਜਾਂਦਾ, ਜੋ ਉਹਨਾਂ ਦੀ ਟੀਮ ਬਣੀ ਹੋ ਵੀ ਅਸੀਂ ਪੰਜ ਕਰੋੜ ਰੁਪਈਆ ਹੜ੍ਹ ਪੀੜਤ ਲੋਕਾਂ ਨੂੰ ਅਸੀਂ ਆਪਣੇ ਵੱਲੋਂ ਸੇਵਾ ਦੇ ਵਿੱਚ ਦੇਵਾਂਗੇ, ਪਰ ਦੋ ਕਰੋੜ ਰੁਪਈਆ ਉਹਨਾਂ ਨੇ ਵੰਡ ਚੁੱਕੇ ਹੁਣ ਤੱਕ। ਤੇ ਬਾਈ ਦਸ ਟਰੈਕਟਰ ਦਿੱਤੇ ਆ, ਨੱਬੇ ਟਰੈਕਟਰ ਹੋਰ ਦੇਣੇ ਆ, ਸੌ ਟਰੈਕਟਰ ਤੋਂ ਵੱਧ ਕੇ ਦੇਣੇ ਆ, ਜਿਹੜੀਆਂ ਕਿ ਉਹਨਾਂ ਦੀਆਂ ਟੀਮਾਂ ਉਹਨਾਂ ਦੇ ਨਾਲ ਮਿਲ ਜੁਲ ਕੇ ਜਿੰਨੀ ਵੀ ਸੇਵਾ ਹੋ ਸਕਦੀ ਹੈ ਵੱਧ ਤੋਂ ਵੱਧ ਕਰ ਰਹੇ ਆ। ਪਰ ਵੱਡੀ ਗੱਲ ਇਹ ਆ ਵੀ ਅੱਜ ਤੱਕ ਅਸੀਂ ਕਲਾਕਾਰ, ਅੱਜ ਤੱਕ ਕੋਈ ਵੀ ਕਲਾਕਾਰ ਨਹੀਂ ਦੇਖਿਆ ਵੀ ਐਸ ਰੋਟ ਜ਼ੀਰੋ ਪੱਧਰ ਤੇ ਜਮ੍ਹਾਂ ਜਾ ਕੇ ਘਰਾਂ ਦੇ ਵਿੱਚ ਬਈ ਕੈਸ਼ ਵੰਡਦਾ, ਕਿਸੇ ਨੂੰ ਦੋ ਲੱਖ, ਕਿਸੇ ਨੂੰ ਤਿੰਨ ਲੱਖ। ਤੇ ਬਈ ਆਪਾਂ ਇਹੀ ਗੱਲ ਕਵਾਂਗੇ ਵੀ ਬਹੁਤ ਵੱਡਾ ਇੱਕ ਧੰਨਵਾਦ ਕਹਿ ਦਈਏ ਮਨਕੀਰਤ ਔਲਖ ਦਾ, ਸਾਰੇ ਹੀ ਕਲਾਕਾਰਾਂ ਦਾ ਧੰਨਵਾਦ ਕਵਾਂਗੇ, ਕਿਉਂਕਿ ਕਿਸੇ ਨੇ ਪੰਜ ਕਰੋੜ, ਕਿਸੇ ਨੇ ਪੰਜ ਲੱਖ, ਤੇ ਬਈ ਬਹੁਤ ਆਪਾਂ ਐਵੇਂ ਕਹਿ ਦਈਏ ਇਸ ਵਾਰ ਸਾਡੇ ਕਲਾਕਾਰਾਂ ਨੇ ਕਮਾਲ ਕਰਤੀ। ਪਰ ਹੁਣ ਜਿਹੜੀ ਹੁਣ ਤੱਕ ਦੀ ਅਪਡੇਟ ਆ, PM ਮੋਦੀ ਨੇ ਕੀ ਫੈਸਲਾ ਲਿਆ ਪੰਜਾਬ ਲਈ, ਤਾਂ ਪਹਿਲਾਂ ਇਹ ਖਬਰ ਸੁਣਾਉਣੇ ਆ ਤੇ ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਮਨਕੀਰਤ ਔਲਖ ਬਾਰੇ ਵੀ ਇੱਕ ਵੀਡੀਓ ਥੋੜੀ ਜਿਹੀ ਦੋ ਮਿੰਟ ਦੀ ਦਿਖਾਵਾਂਗੇ। ਪਹਿਲਾਂ PM ਮੋਦੀ ਦਾ ਜਿਹੜਾ ਇੱਕ ਬਿਆਨ ਆ ਗਿਆ ਸਾਹਮਣੇ ਪੰਜਾਬ ਲਈ ਕੀ ਹੈਗਾ ਉਹ, ਚੈਨਲ ਤੇ ਬਣੇ ਰਹੋ, ਫਿਰ ਕਰਦੇ ਹਾਂ ਅਗਲੇ ਵਿਚਾਰ ਸਾਂਝੇ।
ਪੰਜਾਬ ਦੇ ਵਿੱਚ ਜਿਨ੍ਹਾਂ ਲੋਕਾਂ ਦੀਆਂ ਮੌਤਾਂ ਹੋਈਆਂ ਨੇ ਹੜ੍ਹ ਕਾਰਨ, ਉਹਨਾਂ ਦੇ ਪਰਿਵਾਰਾਂ ਦੇ ਲਈ ਦੋ ਦੋ ਲੱਖ ਰੁਪਏ ਮੁਆਵਜ਼ੇ ਦੇ ਤੌਰ ਤੇ ਤੇ ਜ਼ਖਮੀਆਂ ਦੇ ਲਈ ਪੰਜਾਹ ਹਜ਼ਾਰ ਰੁਪਏ ਮੁਆਵਜ਼ੇ ਦਾ ਐਲਾਨ ਕੀਤਾ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਇਹ ਹੈ ਪੰਜਾਬ ਦੇ ਹੜ੍ਹਾਂ ਦੇ ਨਾਲ ਸੰਬੰਧਿਤ ਇਹ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਪੰਜਾਬ ਆਉਣਾ ਸੀ। ਹਾਲਾਂਕਿ ਅੱਜ ਉਹ ਹਿਮਾਚਲ ਪ੍ਰਦੇਸ਼ ਦੇ ਦੌਰੇ ਤੇ ਵੀ ਸੀ ਤੇ ਪੰਜਾਬ ਦੇ ਦੌਰੇ ਤੇ ਵੀ ਆਉਣਾ ਸੀ। ਦੇਰ ਸ਼ਾਮ ਉਹ ਗੁਰਦਾਸਪੁਰ ਪਹੁੰਚੇ ਤੇ ਗੁਰਦਾਸਪੁਰ ਦੇ ਵਿੱਚ ਉਹਨਾਂ ਨੇ ਇਹ ਐਲਾਨ ਕੀਤਾ ਤੇ ਇਸ ਥਾਂ ਤੇ ਉਹਨਾਂ ਨੇ ਜੋ ਪੀੜਤ ਕਿਸਾਨ ਨੇ ਤੇ ਪ੍ਰਭਾਵਿਤ ਹੜ੍ਹ ਹੜ੍ਹ ਦੇ ਨਾਲ ਪ੍ਰਭਾਵਿਤ ਲੋਕ ਹੈ, ਉਹਨਾਂ ਨਾਲ ਮੁਲਾਕਾਤ ਵੀ ਕੀਤੀ ਤੇ ਇਸੇ ਦੌਰਾਨ ਹੀ ਉਹਨਾਂ ਨੇ ਐਲਾਨ ਕੀਤਾ। ਤੁਹਾਨੂੰ ਤਸਵੀਰਾਂ ਦਿਖਾਈਏ ਇਸ ਸਮੇਂ ਨਰਿੰਦਰ ਮੋਦੀ ਦੀ, ਜੋ ਕਿ ਪੰਜਾਬ ਦੇ ਵਿੱਚ ਜਦੋਂ ਪਹੁੰਚੇ ਤਾਂ ਉਹਨਾਂ ਨੇ ਹਵਾਈ ਸਰਵੇ ਕੀਤਾ ਪੰਜਾਬ ਦੇ ਵਿੱਚ ਤੇ ਇਹ ਜਾਣਨ ਦੀ ਕੋਸ਼ਿਸ਼ ਕੀਤੀ ਖਾਸ ਕਰਕੇ ਗੁਰਦਾਸਪੁਰ ਵਾਲੇ ਇਲਾਕੇ ਦੇ ਵਿੱਚ ਕਿ ਹੜ੍ਹਾਂ ਕਾਰਨ ਕਿੰਨਾ ਵੱਡਾ ਨੁਕਸਾਨ ਹੋਇਆ ਹੈ। ਪੰਜਾਬ ਦੇ ਵਿੱਚ ਕਰੀਬ-ਕਰੀਬ ਸਾਰੇ ਦਰਿਆ ਉਫਾਨ ਤੇ ਸਨ ਤੇਜ਼ ਬਾਰਿਸ਼ ਕਰਕੇ ਪਹਾੜਾਂ ਦੇ ਵਿੱਚ, ਤੇ ਉਸ ਤੋਂ ਬਾਅਦ ਦਰਿਆਵਾਂ ਦੇ ਜੋ ਪੱਧਰ ਸੀ ਉਹ ਵੱਧ ਗਏ ਤੇ ਪੰਜਾਬ ਦੇ ਜੋ ਮਾਝਾ ਇਲਾਕਾ ਹੈ ਤੇ ਉਸ ਤੋਂ ਇਲਾਵਾ ਸੁਲਤਾਨਪੁਰ ਲੋਧੀ ਦਾ ਇਲਾਕਾ, ਇਹ ਸਾਰੇ ਇਲਾਕਿਆਂ ਦੇ ਵਿੱਚ ਹੜ੍ਹ ਨੇ ਬਹੁਤ ਵੱਡੀ ਮਾਰ ਕੀਤੀ। ਤੇ ਇਹ ਤੁਸੀਂ ਤਸਵੀਰ ਦੇਖ ਰਹੇ ਹੋ ਕਿ ਆਪਣੇ ਜਹਾਜ਼ ਦੇ ਵਿੱਚੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੈਠ ਕੇ ਜਾਇਜ਼ਾ ਲੈ ਰਹੇ ਨੇ ਪੰਜਾਬ ਦੀ ਜੋ ਹੜ੍ਹ ਪ੍ਰਭਾਵਿਤ ਇਲਾਕੇ ਨੇ ਉਹਨਾਂ ਦੇ ਵਿੱਚ। ਤੁਸੀਂ ਦੇਖ ਰਹੇ ਦੇਖ ਸਕਦੇ ਹੋ ਕਿ ਅਸਮਾਨ ਤੋਂ ਕਿਸ ਤਰ੍ਹਾਂ ਦਿਖਾਈ ਦੇ ਰਿਹਾ ਹੈ ਕਿ ਜਿੱਥੇ ਤੱਕ ਨਜ਼ਰ ਜਾ ਰਹੀ ਹੈ ਉੱਥੇ ਤੱਕ ਪਾਣੀ ਹੀ ਪਾਣੀ ਹੈ ਤੇ ਫਸਲਾਂ ਇਸ ਸਮੇਂ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਨੇ। ਉਹ ਗੱਲ ਵੱਖ ਹੈ ਕਿ ਇਸ ਸਮੇਂ ਦਰਿਆਵਾਂ ਦਾ ਪੱਧਰ ਥੋੜਾ ਘਟਿਆ ਹੈ ਤੇ ਬਾਰਿਸ਼ ਵੀ ਰੁਕੀ ਹੋਈ ਹੈ, ਜਿਸ ਦਾ ਰਾਹਤ ਕਿਸਾਨਾਂ ਨੂੰ ਮਿਲੀ ਹੈ। ਤੇ ਤਸਵੀਰਾਂ, ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਿਮਾਚਲ ਪ੍ਰਦੇਸ਼ ਦਾ ਦੌਰਾ ਕਰਕੇ ਪਹੁੰਚੇ ਪੰਜਾਬ ਤੇ ਪੰਜਾਬ ਦੇ ਵਿੱਚ ਏਰੀਅਲ ਸਰਵੇ ਯਾਨੀ ਹਵਾਈ ਸਰਵੇ ਉਹਨਾਂ ਨੇ ਕੀਤਾ ਤੇ ਉਸ ਤੋਂ ਬਾਅਦ ਉਹ ਤਸਵੀਰ ਤੁਹਾਨੂੰ ਦਿਖਾਈਏ ਗੁਰਦਾਸਪੁਰ ਦੇ ਵਿੱਚ ਜਦੋਂ ਉਹ ਪਾਰਟੀ ਪੰਜਾਬ ਬੀਜੇਪੀ ਦੀ ਪਾਰਟੀ।
ਹਾਂਜੀ, ਇਹ ਬਈ PM ਮੋਦੀ ਦਾ ਜਿਹੜਾ ਹੁਣ ਤੱਕ ਦਾ ਐਲਾਨ ਤੁਸੀਂ ਸੁਣੀ ਲਿਆ, ਪੰਜਾਬ ਦੇ ਹੜ੍ਹ ਪੀੜਤਾਂ ਲਈ ਆਪਣੇ ਵੱਲੋਂ ਜਿਹੜੇ ਕਿ ਸੋਲਾਂ ਕਰੋੜ ਰੁਪਈਆ ਹੜ੍ਹ ਪੀੜਤ ਲੋਕਾਂ ਨੂੰ ਵੰਡਿਆ ਜਾਊਗਾ। ਹੁਣ ਬਈ ਇੱਕ ਪਾਸੇ ਕਹਿਣ ਦਾ ਮਤਲਬ ਸੀਐਮ ਭਗਵੰਤ ਮਾਨ, ਇੱਕ ਪਾਸੇ ਜੋ ਸੁਖਬੀਰ ਬਾਦਲ ਤੇ ਇੱਕ ਪਾਸੇ ਬਈ ਜੋ ਸਾਡੇ ਕਲਾਕਾਰ, ਕਿਉਂਕਿ ਉਹਨਾਂ ਨੇ ਤਾਂ ਵੋਟਾਂ ਵੀ ਨਹੀਂ ਲੈਣੀਆਂ, ਪਰ ਬਹੁਤ ਵਿਚਾਰਿਆਂ ਨੇ ਫਿਰ ਵੀ ਸਾਡੇ ਪੰਜਾਬ ਲਈ ਆਪਣੇ ਲਈ ਪਿਆਰ ਦਿਖਾਇਆ ਤੇ ਸਾਰੇ ਹੀ ਕਲਾਕਾਰਾਂ ਦਾ ਧੰਨਵਾਦ ਕਹਿ ਦਈਏ ਤੇ ਉਹ ਲੋਕਾਂ ਦਾ ਵੀ ਸਾਰਿਆਂ ਦੇ ਬਈ ਜਿਹੜੇ ਸਾਡੇ ਸੇਵਾਦਾਰ ਨੇ। ਜਿਸ ਦਿਨ ਦਾ ਸਾਡੇ ਪੰਜਾਬ ਦੇ ਵਿੱਚ ਹੜ੍ਹ ਆਏ ਆ ਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਸਾਡੇ ਕਲਾਕਾਰਾਂ ਨੇ ਬਹੁਤ ਸਾਥ ਦਿੱਤਾ ਤੇ ਬਾਕੀ ਸਾਰੇ ਸਾਡੇ ਭੈਣ ਭਰਾਵਾਂ ਦੇ ਜਿਹੜੇ ਬਈ ਸੇਵਾ ਦੇ ਵਿੱਚ ਲੱਗ ਰਹੇ ਉਸ ਦਿਨ ਤੋਂ ਹੀ, ਜਿਸ ਦਿਨ ਹੜ੍ਹ ਆਉਂਦੇ ਆ ਪੰਜਾਬ 'ਚ। ਪਰ ਹੌਲੀ ਹੌਲੀ ਘਟਦਾ ਜਾਂਦਾ ਪਾਣੀ ਬਈ ਤੇ ਹੌਲੀ ਹੌਲੀ ਸਾਰਾ ਕੁਝ ਠੀਕ ਹੋ ਜੂ। ਪਰ ਜਿਹੜਾ ਹੁਣ PM ਮੋਦੀ ਦਾ ਤੁਸੀਂ ਜੋ ਸਵਾਲ ਸੁਣੀ ਲਿਆ ਤੇ ਪਰ ਇੱਕ ਪਾਸੇ ਹੁਣ ਤੁਹਾਨੂੰ ਆਪਾਂ ਇਹੀ ਪੁੱਛਣਾ ਚਾਹੁੰਦੇ ਆ, ਇੱਕ ਪਾਸੇ ਜੋ ਭਗਵੰਤ ਮਾਨ ਆਪਣੇ ਵੱਲੋਂ ਜ਼ੋਰ ਲਾ ਰਿਹਾ, ਉਹ ਪੰਜਾਬ ਦੇ ਵੱਡੇ ਐਲਾਨ ਕਰਦੇ, ਇੱਕ ਪਾਸੇ ਬਈ ਹੁਣ PM ਮੋਦੀ ਨੂੰ ਲਾਂਭੇ ਦੇ ਰਹੇ ਸੀ ਕੁਛ ਨਹੀਂ ਕੀਤਾ ਕੁਛ ਨਹੀਂ, ਉਹਨਾਂ ਨੇ ਵੀ ਸੋਲਾਂ ਕਰੋੜ ਦਾ ਹੁਣ ਕਹਿ ਦਿੱਤਾ ਗਿਆ ਜਿਹਦੇ ਕੋਈ ਕੋਈ ਹੜ੍ਹ ਪੀੜਤ ਲੋਕਾਂ ਦੀ ਮੌਤ ਹੋਈ ਉਹਨੂੰ ਦੋ ਲੱਖ ਰੁਪਈਆ, ਜ਼ਖਮੀ ਹੈ ਜਿਹੜਾ ਕੋਈ ਹੋਇਆਗਾ ਉਹਨੂੰ ਪੰਜਾਹ ਹਜ਼ਾਰ। ਤੇ ਬਈ ਆਪਣੇ ਬੰਨੀਓ ਇਹਨਾਂ ਨੇ ਵੀ ਹੁਣ ਫੈਸਲੇ ਉਹ ਪੰਜਾਬ ਲਈ ਲੈਤੇ ਆ। ਤੇ ਪਰ ਜਿਹੜੀ ਹੁਣ ਤੱਕ ਦੀ ਅਪਡੇਟ ਆ, ਵੱਡੀ ਗੱਲ ਪਏ ਕਹਿ ਦਈਏ ਵੀ ਕਲਾਕਾਰ ਜਿਵੇਂ ਮਨਕੀਤ ਔਲਖ ਜ਼ੀਰੋ ਪੱਧਰ ਤੋਂ ਦਿਖਾ ਰਹੇ ਹੋ, ਪੈਸੇ ਵੀ ਦੇ ਰਹੇ ਹੋ ਤੇ ਬਈ ਕਈ ਕਰੋੜ ਰੁਪਈਆ ਵੰਡ ਚੁੱਕੇ, ਹਜੇ ਹੋਰ ਵੀ ਵੰਡਣੇ ਬਾਕੀ ਆ। ਤੇ ਸੌ ਟਰੈਕਟਰ ਦਾ ਐਲਾਨ ਕੀਤਾ ਸੀ, ਹਾਲਾਂਕਿ ਸੌ ਟਰੈਕਟਰ ਤੋਂ ਬਾਕੀ ਵੰਡਣੇ ਉਹਨਾਂ ਨੇ। ਤਾਂ ਬਹੁਤ ਵੱਡੀ ਸੇਵਾ ਬਈ ਮਨਕੀਤ ਔਲਖ ਦੀ ਵੀ। ਵੱਡੀ ਗੱਲ ਇਹ ਆ ਵੀ ਜਿੱਥੇ ਹੀ ਕਿਤੇ ਜਾਂਦੇ ਭਾਵੁਕ ਹੋ ਜਾਂਦੇ ਆ ਉਹ। ਤਾਂ ਬਈ ਅੱਜ ਕੱਲ੍ਹ ਆਪਾਂ ਦੇਖਦੇ ਆ ਵੀ ਕੋਈ ਅੱਜ ਦੇ ਟਾਈਮ 'ਚ ਕੋਈ ਟਾਇਰ ਨਹੀਂ ਦਿੰਦਾ ਟਰੈਕਟਰ ਦਾ, ਉਹਨੇ ਸੌ ਟਰੈਕਟਰ ਆਪਣੇ ਵੱਲੋਂ ਐਲਾਨ ਕੀਤਾ, ਪੰਜਾਹ ਟਰੈਕਟਰ ਹੋਰ ਜਿਹੜਾ ਕਿ ਯਾਰਾਂ ਦੋਸਤਾਂ ਵੱਲੋਂ ਜੋ ਵੀ ਉਹਨਾਂ ਦੀ ਟੀਮ ਆ ਉਹਨਾਂ ਵੱਲੋਂ ਵੀ ਕਿਹਾ ਜਾਂਦਾ। ਤੇ ਬਹੁਤ ਵੱਡਾ ਇੱਕ ਮਾਣ ਵਾਲੀ ਗੱਲ ਹੋ ਜਾਂਦੀ ਹੈ, ਸਾਡੇ ਪੰਜਾਬ ਲਈ ਬਹੁਤ ਕੁਝ ਕਰ ਰਹੇ ਆ ਤੇ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਹਿ ਦਈਏ ਆਪਾਂ। ਹਾਂਜੀ, ਤੇ ਆਪਾਂ ਹੁਣ ਬਈ ਸਾਰੇ ਹੀ ਕਲਾਕਾਰਾਂ ਦਾ ਧੰਨਵਾਦ ਕਰਦੇ ਹਾਂ, ਮਨਕੀਤ ਔਲਖ ਦਾ ਤੇ ਜੇ ਗੱਲ ਕਰੀਏ ਸਾਡੇ ਜਿੰਨੇ ਵੀ ਸਾਡੇ ਪੰਜਾਬ ਦੇ ਕਲਾਕਾਰ ਆ ਬਈ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਜੋ ਇੱਕ ਪਾਸੇ ਬਈ ਮਨਕੀਤ ਔਲਖ ਵੀ ਆਪਣੇ ਵੱਲੋਂ ਸੇਵਾ ਨਿਭਾ ਰਹੇ, ਇੱਕ ਪਾਸੇ ਜੋ ਸੁਖਬੀਰ ਬਾਦਲ ਤੇ ਇੱਕ ਪਾਸੇ ਸੀਐਮ ਭਗਵੰਤ ਮਾਨ ਦਾ ਗਾਣਾ ਆ ਜਾਂਦਾ। ਹੁਣ ਤੁਹਾਡੇ ਹਿਸਾਬ ਨਾਲ ਵੀ ਕਿਹੜਾ ਵੱਧ ਸੇਵਾ ਕਰ ਰਿਹਾ, ਤੁਸੀਂ ਵੀ ਆਪਣੇ ਕਮੈਂਟ ਵਿਚਾਰ ਜ਼ਰੂਰ ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।